ਮੰਮਾ, ਮੈਨੂੰ ਫੋਨ ਚਾਹੀਦਾ ਹੈ।
ਆਪਣੇ ਪਾਪਾ ਤੇ ਲੈ ਲਓ ਜਾ ਕੇ।
ਠੀਕ ਹੈ। ਪਾਪਾ।
ਹਾਂਜੀ ਪੁੱਤਰ।
ਮੈਨੂੰ ਫੋਨ ਚਾਹੀਦਾ ਹੈ।
ਕੀ ਕਰਨਾ ਹੈ?
ਮੈਂ ਉਹ 'ਚ ਗੇਮ ਖੇਡਣੀ ਹੈ।
ਗੇਮ ਖੇਡਣ ਵਾਸਤੇ ਫੋਨ ਨਹੀਂ ਚਾ ਮਿਲਣਾ।
ਪਾਪਾ, ਮੈਂ ਖੇਡਣੀ ਹੈ।
ਨਹੀਂ ਮਿਲਣਾ ਪੁੱਤਰ।
ਪਾਪਾ, ਮੈਂ ਖੇਡਣੀ ਹੈ।
ਜਿੱਦ ਕਰਦੇ ਹੋ?
ਹਾਂ, ਮੈਂ ਜਿੱਦ ਕਰਦੀ ਹੈ।
ਚਲੋ ਠੀਕ ਹੈ, ਤੁਸੀਂ ਇੱਦਾਂ ਕਰੋ ਫਿਰ, ਸਿਮਰਨ ਕਰਕੇ ਦਿਖਾਓ ਪਹਿਲਾਂ।
ਠੀਕ ਹੈ।
ਹਾਂ।
ਵਾਹਿਗੁਰੂ, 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 ਵਾਹਿਗੁਰੂ। ਪਾਪਾ, ਮੈਂ ਕਰ ਲਿਆ ਸਿਮਰਨ।
ਲਓ ਜੀ, ਖੇਲ ਲਓ ਗੇਮ। ਲਿਆਓ ਜੀ ਪੁੱਤਰ।
ਪਾਪਾ।
ਹਾਂਜੀ।
ਮੈਂ ਹੋਰ ਖੇਡਣੀ ਆ ਗੇਮ।
ਹੋਰ ਖੇਡਣੀ ਹੈ?
ਹਾਂ।
ਚਲੋ ਇੱਦਾਂ ਕਰੋ ਫਿਰ, ਸਿਮਰਨ ਫਿਰ ਦੁਬਾਰਾ ਸਿਮਰਨ ਕਰੋ, ਫਿਰ ਹੋਰ ਲੈ ਲਿਓ ਮੋਬਾਈਲ।
ਵਾਹਿਗੁਰੂ, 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 ਵਾਹਿਗੁਰੂ। ਪਾਪਾ, ਮੈਂ ਕਰ ਲਿਆ।
ਲਓ ਜੀ, ਖੇਲ ਲਓ ਗੇਮ। 1, 2, 3, 4, 5, 6, 7, 8, 9, 10, 11, 12, 13। ਲਿਆਓ ਜੀ ਪੁੱਤਰ।
ਪਾਪਾ, ਮੈਂ ਹੋਰ ਖੇਡਣੀ ਸੀਗੀ ਗੇਮ।
ਤੁਸੀਂ ਪੁੱਤਰ ਜਿੰਨਾ ਕੁ ਸਿਮਰਨ ਕੀਤਾ, ਓਨਾ ਕੁ ਤੁਹਾਨੂੰ ਮਿਲ ਗਿਆ ਮੋਬਾਈਲ। ਜੇ ਹੋਰ ਗੇਮ ਖੇਲਣੀ ਹੈ, ਫਿਰ ਇੱਦਾਂ ਕਰੋ, ਜਿੰਨਾ ਸਮਾਂ ਤੁਸੀਂ ਸਿਮਰਨ ਕਰੋਗੇ, ਓਨਾ ਸਮਾਂ ਤੁਹਾਨੂੰ ਜਿਹੜਾ ਉਹ ਮੋਬਾਈਲ ਦੇ ਦਾਂਗੇ। ਠੀਕ ਹੈ? ਹੁਣ ਤੁਸੀਂ ਅੱਧਾ ਘੰਟਾ ਸਿਮਰਨ ਕਰੋ, ਫਿਰ ਤੁਹਾਨੂੰ ਅੱਧਾ ਘੰਟਾ ਜਿਹੜਾ ਮੋਬਾਈਲ ਉਹ ਗੇਮ ਖੇਲਣ ਵਾਸਤੇ ਮਿਲੇਗਾ।
ਠੀਕ ਹੈ।
ਠੀਕ ਹੈ ਜੀ, ਕਰੋ। ਜਿਵੇਂ ਗੁਰਮੁਖ ਪਿਆਰਿਓ, ਇਹ ਨਾ ਹਰ ਘਰ ਦੀ ਸਮੱਸਿਆ ਹੈ। ਸਾਡੇ ਬੱਚੇ, ਅੱਜ ਇਹ ਬਹੁਤ ਵੱਡੀ ਪ੍ਰੋਬਲਮ ਹੈ ਸਾਡੀ। ਬੱਚਾ ਭਾਵੇਂ ਜਿੱਡਾ ਮਰਜ਼ੀ ਛੋਟਾ ਹੋਵੇ ਤੇ ਭਾਵੇਂ ਜਿੱਡਾ ਮਰਜ਼ੀ ਵੱਡਾ ਹੋਵੇ, ਜਿੱਦ ਕਰਦਾ, ਇੱਕ ਹੀ ਜਿੱਦ ਲੱਗੀ ਹੈ ਮੋਬਾਈਲ ਦੀ। ਇਹ ਬੱਚੇ ਸਾਡੇ ਜਿੱਦ ਕਰਦੇ ਨੇ, ਪਰ ਇਹਨਾਂ ਦੀ ਜਿੱਦ ਕਰੀ ਹੋਈ ਕਿਤੇ ਨਾ ਕਿਤੇ ਇਹਨਾਂ ਦਾ ਜੀਵਨ ਦਾ ਨਾਸ਼ ਕਰ ਰਹੀ ਹੈ। ਹੁਣ ਜਿਵੇਂ ਬੱਚੇ ਨੇ ਜਿੱਦ ਕੀਤੀ ਹੈ, ਅਸੀਂ ਵੀ ਆਪਣੀ ਜਿੱਦ ਕਰਨੀ ਹੈ। ਜਿਵੇਂ ਹੁਣ ਮਾਤਾ ਪਿਤਾ ਕੋਲ ਬੱਚੇ ਜਾਂਦੇ ਨੇ, ਜ਼ਿਆਦਾਤਰ ਮਾਂ ਦੇ ਕੋਲ ਬੱਚੇ ਜਿਹੜੇ ਨੇ ਉਹ ਰਹਿੰਦੇ ਨੇ। ਹੁਣ ਇਹਨਾਂ ਦੀ ਜਿੱਦ ਕਰੀ ਹੋਈ ਕਿਸੇ ਕੰਮ ਨਹੀਂ ਆਉਣੀ, ਤੁਹਾਡੀ ਜਿੱਦ ਕਰੀ ਹੋਈ ਨੇ ਇਹਨਾਂ ਦਾ ਜੀਵਨ ਸੰਵਾਰ ਦੇਣਾ। ਹੁਣ ਜਦੋਂ ਬੱਚਾ ਜਿੱਦ ਕਰਦਾ, ਤੁਸੀਂ ਵੀ ਜਿੱਦ ਕਰੋ ਵੀ ਇੱਦਾਂ ਕਰੋ, ਮੋਬਾਈਲ ਤੈਨੂੰ ਮਿਲ ਜਾਏਗਾ, ਠੀਕ ਹੈ, ਕੋਈ ਗੱਲ ਨਹੀਂ, ਤੂੰ ਪਹਿਲਾਂ ਸਿਮਰਨ ਕਰਕੇ ਦਿਖਾ। ਹੁਣ ਜਦੋਂ ਬੱਚਾ ਸਿਮਰਨ ਕਰੇਗਾ, ਜਿਵੇਂ ਹੁਣ ਇਹ ਬੱਚੀ ਨੇ ਸਿਮਰਨ ਕੀਤਾ, ਜਦੋਂ ਇਹ ਸਿਮਰਨ ਕਰੇਗਾ, ਇਹਦੇ ਜਿਹੜੇ ਸਵਾਸ ਨੇ ਨਾ, ਉਹ ਆ ਨਿਰਗੁਣ ਪਰਮਾਤਮਾ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋ ਜਾਣੇ ਨੇ, ਕਿਉਂਕਿ ਹੋਰ ਇਹਦੀ ਕੋਈ ਮੰਗ ਨਹੀਂ ਹੈ। ਜੇ ਬੱਚਾ, ਇਹਦੇ ਹੋਰ ਕੋਈ ਫੁਰਨਾ ਨਹੀਂ ਹੈ ਸਿਵਾਏ ਖਾਣ ਪੀਣ ਖੇਡਣ ਤੋਂ। ਇਹਦੇ ਜਿਹੜੇ ਸਵਾਸ ਇਹਨੇ ਲੈਣੇ ਨੇ, ਜਿਹੜੇ ਪਰਮਾਤਮਾ ਦੇ ਹਿੱਸੇ ਚਲੇ ਜਾਣੇ ਨੇ, ਉਹ ਸਵਾਸ ਜਮ੍ਹਾਂ ਹੋ ਜਾਣੇ ਨੇ।
ਹੁਣ ਜਦੋਂ ਇਹ ਫੇਰ ਦੁਬਾਰੇ ਮਤਲਬ ਮੰਗ ਕਰਦਾ, ਜਿੱਦ ਕਰਦਾ ਬਾਰ-ਬਾਰ, ਤੁਸੀਂ ਫੇਰ ਕਹੋ ਸਿਮਰਨ ਕਰ। ਜੇ ਫੇਰ ਜਿੱਦ ਕਰਦਾ, ਤੁਸੀਂ ਵੀ ਜਿੱਦ ਕਰੋ। ਇਹਦੇ ਵਿੱਚ ਕੀ ਹੈ, ਤੁਹਾਡਾ ਵੀ ਜਿੱਦ ਕੀਤੀ ਹੋਈ ਜਿਹੜੀ ਕੰਮ ਆ ਗਈ, ਇਹਦੀ ਜਿੱਦ ਕੀਤੀ ਹੋਈ ਜਿਹੜੀ ਕੰਮ ਆ ਗਈ। ਹੁਣ ਜਿਵੇਂ ਮਹਾਰਾਜ ਨੇ ਨਾ ਗੁਰਬਾਣੀ ਦੇ ਵਿੱਚ ਬੜਾ ਸਾਨੂੰ ਖੋਲ੍ਹ ਕੇ ਇਸ ਚੀਜ਼ ਦਾ ਦੱਸਿਆ, ਕਿਉਂਕਿ ਜਦੋਂ ਬੱਚਾ ਜਨਮ ਲੈਂਦਾ ਨਾ, ਹੁਣ ਜਿਵੇਂ ਮਹਾਰਾਜ ਨੇ ਬਚਨ ਕੀਤੇ ਨਾ ਗੁਰਬਾਣੀ ਦੇ ਵਿੱਚ, ਉਹ ਕਹਿੰਦੇ, ਗਰਭ ਛੋੜ ਅੰਮ੍ਰਿਤ ਮੰਡਲ ਆਇਆ, ਤਉ ਨਰ ਹਰਿ ਮਨਹੁ ਵਿਸਾਰਿਆ, ਵਿਸਰਿਆ। ਹੁਣ ਜਦੋਂ ਬੱਚੇ ਨੇ ਜਨਮ ਲਿਆ, ਇੱਥੇ ਮਾਇਆ ਦਾ ਪਰਦਾ ਪੈ ਜਾਂਦਾ, ਕਿਉਂਕਿ ਜਦੋਂ ਬੱਚਾ ਗਰਭ ਚ ਆਇਆ, ਪਹਿਲਾਂ ਪਰਮਾਤਮਾ ਦੇ ਨਾਲ ਜੁੜਿਆ, ਇੱਥੇ ਆਇਆ, ਇੱਥੇ ਮਾਇਆ ਦਾ ਪਰਦਾ ਪੈ ਗਿਆ। ਇਹ ਆ ਸਾਰੀ ਹੁਣ ਮਾਇਆ ਹੀ ਆ, ਸਾਰਿਆਂ ਨਾਲੋਂ ਵੱਡੀ ਮਾਇਆ, ਜਿਵੇਂ ਆ ਮੋਬਾਈਲ ਆਪਾਂ ਦੇਖਦੇ ਬੱਚੇ ਹੁਣ ਜਿੱਦਾਂ ਕਰਦੇ ਨੇ। ਫਿਰ ਇਹ ਮਹਾਰਾਜ ਕਹਿੰਦੇ ਵੀ ਇਹਦੇ ਕੋਲੋਂ, ਮਾਇਆ ਕੋਲੋਂ ਬਚਿਆ ਕੋਈ ਨਹੀਂ ਆ, ਸਾਰੀ ਇਹਦੀ ਲਪੇਟ ਦੇ ਵਿੱਚ ਆ ਗਏ। ਜਿਵੇਂ ਹੁਣ ਮਹਾਰਾਜ ਨੇ ਪਿਆਰੇ ਬਚਨ ਕਹੇ ਨੇ, ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁੱਖ ਨਾ ਜਾਏ। ਉਹ ਕਹਿੰਦੇ ਵੀ ਇਹਦੇ ਵਿੱਚ ਸਾਰਾ ਸੰਸਾਰ, ਭਾਵੇਂ ਉਹ ਬੱਚਾ ਤੇ ਭਾਵੇਂ ਉਹ ਵੱਡਾ ਤੇ ਭਾਵੇਂ ਉਹ ਛੋਟਾ। ਹੁਣ ਅਸੀਂ ਦੇਖਦੇ ਹਾਂ ਘਰ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਉਹ ਸਾਰੇ ਮੋਬਾਈਲਾਂ ਦੇ ਉੱਤੇ ਜਿਹੜਾ ਟਾਈਮ ਬਤੀਤ ਕਰਦੇ ਨੇ, ਟਾਈਮ ਪਾਸ ਕਰਦੇ ਨੇ। ਹੁਣ ਸਾਡਾ ਫਰਜ਼ ਬਣਦਾ, ਜੇ ਅਸੀਂ ਕਿਤੇ ਇਹ ਚੀਜ਼ਾਂ ਨੂੰ ਨਾ ਸੰਭਾਲ ਕੀਤੀ, ਜਿਵੇਂ ਅੱਜ ਹਰ ਜਗ੍ਹਾ ਤੇ ਨਸ਼ਾ ਛਡਾਊ ਕੇਂਦਰ ਖੁੱਲ੍ਹੇ ਨੇ, ਕਿਉਂਕਿ ਬੱਚੇ ਮਾੜੀ ਸੰਗਤ ਦੇ ਵਿੱਚ ਪਏ ਹੋਏ ਨੇ ਤੇ ਉਹ ਭੈੜੀ ਸੰਗਤ ਨੂੰ ਗ੍ਰਹਿਣ ਕਰਦੇ ਨੇ, ਤੇ ਕਿੰਨੇ ਬੱਚੇ ਨੇ ਜਿਹੜੇ ਉਹ ਨਸ਼ੇ ਦੀ ਲਪੇਟ ਦੇ ਵਿੱਚ ਆਏ ਨੇ। ਅੱਜ ਨਸ਼ਾ ਛਡਾਊ ਕੇਂਦਰ ਖੁੱਲ੍ਹੇ ਨੇ, ਅਸੀਂ ਉਹਨਾਂ ਨੂੰ ਉੱਥੇ ਜਮ੍ਹਾਂ ਕਰਕੇ ਆਉਂਦੇ ਵੀ ਇਹਨਾਂ ਦਾ ਨਸ਼ਾ ਛਡਾਓ ਜੀ। ਹੁਣ ਆਉਣ ਵਾਲਾ ਸਮਾਂ ਇੱਦਾਂ ਦਾ ਹੋ ਜਾਣਾ ਹੈ ਵੀ ਅੱਗੇ ਮੋਬਾਈਲ ਛਡਾਊ ਕੇਂਦਰ ਖੁੱਲ੍ਹਣੇ ਨੇ, ਵੀ ਆਹ ਸਾਡਾ ਬੱਚਾ ਮੋਬਾਈਲ ਨਹੀਂ ਛੱਡਦਾ ਜੀ, ਇਹਦਾ ਮੋਬਾਈਲ ਛਡਾਓ। ਕਿਉਂਕਿ ਹੁਣ ਬੱਚੇ ਨੂੰ ਸਾਡੇ ਕੋਲ ਟਾਈਮ ਹੀ ਨਹੀਂ ਹੈ, ਪਹਿਲੀ ਗੱਲ ਤਾਂ। ਹੁਣ ਸਾਨੂੰ ਕੀ ਚਾਹੀਦਾ, ਮਾਂ ਪਿਓ ਨੂੰ ਕੀ ਚਾਹੀਦਾ? ਕਿਉਂਕਿ ਬੱਚਾ, ਇਹਦੇ ਅੰਦਰ ਕੋਈ ਵਿਚਾਰ ਨਹੀਂ ਹੈ, ਇਹਦਾ ਸਿਰਫ ਵਿਚਾਰ ਹੈ ਖਾਣਾ ਪੀਣਾ ਖੇਡਣਾ, ਬਸ ਇੰਨਾ ਕੁ ਵਿਚਾਰ ਹੈ। ਸਾਨੂੰ ਚਾਹੀਦਾ ਹੈ ਕਿ ਕਮ ਸੇ ਕਮ ਅਸੀਂ ਸਮੇਂ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਆਪ ਗੁਰੂ ਘਰ ਲੈ ਕੇ ਜਾਈਏ, ਗੁਰਬਾਣੀ ਦੇ ਨਾਲ ਜੋੜੀਏ, ਸਿਮਰਨ ਦੇ ਨਾਲ ਜੋੜੀਏ, ਬਾਣੀ ਤੇ ਬਾਣੇ ਨਾਲ ਜੋੜੀਏ। ਇਹ ਇਹਨਾਂ ਨੂੰ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਬਾਬਾ ਅਜੈ ਸਿੰਘ ਦੀਆਂ ਕਹਾਣੀਆਂ ਸੁਣਾਈਏ, ਉਹਨਾਂ ਸੂਰਵੀਰ ਯੋਧਿਆਂ ਦੀਆਂ ਕਹਾਣੀਆਂ ਸੁਣਾਈਏ, ਇਤਿਹਾਸ ਸੁਣਾਈਏ ਵੀ ਸਾਡੇ ਗੁਰੂ ਸਾਹਿਬ, ਸਾਡੇ ਪਿਤਾ ਜੀ ਕੀ ਕਰ ਗਏ ਸਾਡੇ ਵਾਸਤੇ। ਜੇ ਕਿਤੇ ਅਸੀਂ ਬੱਚਿਆਂ ਨੂੰ ਗੁਰਮਤਿ ਦੇ ਨਾਲ ਨਹੀਂ ਜੋੜਿਆ, ਗੁਰਮਤਿ ਤੋਂ ਅਸੀਂ ਤੋੜ ਦਿੱਤੇ, ਤਾਂ ਹਾਲਾਤ ਸਾਡੇ ਇਦਾਂ ਦੇ ਬਣ ਜਾਣ, ਜਿਵੇਂ ਹੁਣ ਬੱਚਾ ਬਾਰ-ਬਾਰ, ਬਾਰ-ਬਾਰ ਜਿੱਦ ਕਰਦਾ। ਹੁਣ ਜਿਵੇਂ ਸਾਨੂੰ ਮਹਾਰਾਜ ਨੇ ਕਹਿ ਦਿੱਤਾ ਵੀ ਇਹ ਮਾਇਆ ਤੋਂ ਕੋਈ ਵੀ ਨਹੀਂ ਬਚਿਆ, ਭਾਵੇਂ ਉਹ ਛੋਟਾ, ਭਾਵੇਂ ਉਹ ਵੱਡਾ ਤੇ ਭਾਵੇਂ ਉਹ ਬਿਰਧ ਹੈ। ਜਿਵੇਂ ਹੁਣ ਨਾ ਇੱਕ ਘਰ ਦੇ ਵਿੱਚੋਂ ਕਿਸੇ ਨੇ ਵਿਚਾਰ ਸੁਣਾਈ, ਕਹਿੰਦੇ ਵੀ ਸਾਡਾ ਜਿਹੜਾ ਬਾਪੂ ਆ ਨਾ, ਉਹ ਕਹਿੰਦਾ ਵੀ ਮੈਨੂੰ ਵੀ ਮੋਬਾਈਲ ਲੈ ਕੇ ਦਿਓ, ਜਿਵੇਂ ਆਹ ਸਕਰੀਨ ਜਿਹੜੇ ਮੋਬਾਈਲ ਚੱਲਦੇ ਨੇ। ਉਹਨਾਂ ਨੇ ਪੁੱਛ ਲਿਆ ਕਿ ਬਾਪੂ ਤੂੰ ਕੀ ਕਰਨਾ? ਉਹ ਕਹਿੰਦਾ ਵੀ ਮੈਂ ਵੀ ਇਹਦੇ ਵਿੱਚ ਮੂਰਤਾਂ ਦੇਖਣੀਆਂ, ਮੇਰਾ ਵੀ ਟਾਈਮ ਪਾਸ ਨਹੀਂ ਹੁੰਦਾ। ਹੁਣ ਮਹਾਰਾਜ ਕਹਿੰਦੇ ਨੇ, 12 ਬਰਸ ਬਾਲਪਨ ਬੀਤੇ, 20 ਵਰਸ਼ ਕੁਛ ਤਪ ਨਾ ਕੀਓ, 30 ਵਰਸ਼ ਕੁਛ ਦੇਵ ਨਾ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਵੀ ਫੇਰ ਸਾਡੇ ਪੱਲੇ ਕੱਖ ਨਹੀਂ ਲੱਗਣਾ। ਜਿਵੇਂ ਹੁਣ ਇਹ ਤੋਂ ਬਚਿਆ ਕਿਵੇਂ ਜਾ ਸਕਦਾ? ਹੁਣ ਜਿਵੇਂ ਬੱਚੇ ਨੇ ਜਿੱਦ ਕੀਤੀ ਹੈ, ਇਹਨੇ ਜਿੰਨਾ ਕੁ ਵੀ ਪਰਮਾਤਮਾ ਦਾ ਨਾਮ ਲਿਆ, ਜਪਿਆ, ਇਹ ਕਿਤੇ ਨਾ ਕਿਤੇ ਲੇਖੇ ਦੇ ਵਿੱਚ ਲੱਗ ਜਾਣਾ। ਹੁਣ ਜੇ ਆਪਾਂ ਜਿੱਦ ਕਰੀ ਗਏ, ਬੱਚਿਆਂ ਨੇ ਆਪਣੀਆਂ ਜਿੱਦਾਂ ਸਾਡੇ ਕੋਲੋਂ ਮਨਵਾਉਣੀਆਂ ਨੇ। ਫਿਰ ਜਿਹੜੀਆਂ ਇਹ ਬੱਚਿਆਂ ਦੀਆਂ ਜਿੱਦਾਂ ਨੇ, ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੁਖੀ ਹੋਵਾਂਗੇ, ਤੰਗ ਹੋਵਾਂਗੇ। ਹੁਣ ਜਿਵੇਂ ਭਗਤ ਰਵਿਦਾਸ ਜੀਆਂ ਦੇ ਬੜੇ ਪਿਆਰੇ ਵਚਨ ਨੇ, ਜੇ ਉਹਨਾਂ ਨੇ ਬਾਣੀ ਦੇ ਵਿੱਚ ਸਮਝਾਇਆ, ਗੁਰਬਾਣੀ ਦੇ ਵਿੱਚ ਸਤਿਗੁਰੂ ਨੇ, ਕਹਿੰਦੇ ਨੇ, ਕਹਿ ਰਵਿਦਾਸ ਸਭੈ ਜਗ ਲੂਟਿਆ, ਹਮ ਤੋ ਏਕ ਰਾਮ ਕਹਿ ਛੂਟਿਆ। ਵੀ ਇੱਥੇ ਜਿਹੜੀ ਇਹ ਮਾਇਆ ਨਗਰੀ ਹੈ, ਤ੍ਰੈ ਗੁਣਾਂ ਦੀ ਮਾਇਆ ਨਾ ਜਿਹੜੀ, ਇਹਦੇ ਵਿੱਚੋਂ ਬੰਦਾ ਉਹੀ ਬਚ ਸਕਦਾ ਹੈ ਜਿਹੜਾ ਪ੍ਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਿਆ ਹੋਇਆ। ਕਿਉਂਕਿ ਜਿਸ ਤਰ੍ਹਾਂ ਅਸੀਂ ਸੰਸਾਰ ਦੇ ਵਿੱਚ ਚੱਲਦੇ ਹਾਂ, ਹੁਣ ਬੱਚੇ ਨੇ ਜਿੱਦ ਕੀਤੀ ਆ, 10 ਵਾਰੀ ਇਹਨੇ ਸਿਮਰਨ ਕੀਤਾ, 10 ਸਕਿੰਟ ਇਹਨੂੰ ਜਿਹੜਾ ਆਪਾਂ ਨੇ ਮੋਬਾਈਲ ਦੇ ਦਿੱਤਾ। ਫਿਰ ਇਹਨੇ 15-20 ਮਿੰਟ ਸਿਮਰਨ ਕੀਤਾ, 15-20 ਸਕਿੰਟ ਸਿਮਰਨ ਕੀਤਾ, ਉਹ 15-20 ਸਕਿੰਟ ਜਿਹੜਾ ਇਹਨੂੰ ਮੋਬਾਈਲ ਦਿੱਤਾ। ਹੁਣ ਇਹਨੇ ਅੱਧਾ ਘੰਟਾ ਸਿਮਰਨ ਕਰਨਾ। ਅੱਜ ਇਹਦੀ ਮਜਬੂਰੀ ਹੈ, ਜਿੱਦ ਹੈ ਵੀ ਜੇ ਮੈਂ ਸਿਮਰਨ ਕਰਕੇ ਦਿਖਾ ਦਾਂਗਾ ਜਾਂ ਦਿਖਾ ਦਾਂਗੀ, ਮੈਨੂੰ ਮੋਬਾਈਲ ਮਿਲ ਜਾਏਗਾ। ਹੋ ਸਕਦਾ ਮਹਾਰਾਜ ਕਿਰਪਾ ਹੀ ਕਰ ਦੇਵੇ, ਕੱਲ੍ਹ ਨੂੰ ਇਹ ਕਹਿ ਦੇਵੇ ਹੁਣ ਮੈਨੂੰ ਮੋਬਾਈਲ ਨਹੀਂ ਚਾਹੀਦਾ, ਮੈਂ ਤਾਂ ਬੈਠ ਕੇ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜਨਾ। ਸੋ ਗੁਰਮੁਖ ਪਿਆਰਿਓ, ਇਹ ਚੀਜ਼ ਦੇ ਉੱਤੇ ਆਪਾਂ ਬਹੁਤ ਜ਼ਿਆਦਾ ਪਹਿਰਾ ਦਈਏ। ਮਾਵਾਂ ਦੀ ਡਿਊਟੀ ਹੈ, ਕਿਉਂਕਿ ਸਭ ਤੋਂ ਵੱਡਾ ਜ਼ਿਆਦਾ ਸਮਾਂ ਬੱਚਾ ਜਿਹੜਾ ਉਹ ਮਾਂ ਕੋਲ ਬਤੀਤ ਕਰਦਾ। ਸੋ ਬੱਚਿਆਂ ਨੂੰ ਇੱਦਾਂ ਜਿੱਦ ਨਾ ਕਰਨ ਦਈਏ, ਆਪਣੀ ਵੀ ਜਿੱਦ ਪੁਗਾਓ ਕਿ ਭਾਈ ਜੇ ਤੈਨੂੰ ਇਹ ਮੋਬਾਈਲ ਚਾਹੀਦਾ, ਫਿਰ ਕਿਤੇ ਨਾ ਕਿਤੇ ਤੂੰ ਸਿਮਰਨ ਕਰ, ਤੈਨੂੰ ਮੋਬਾਈਲ ਮਿਲ ਜਾਏਗਾ। ਤੁਹਾਡੀ ਜਿੱਦ ਕਰੀ ਕਿਤੇ ਲੇਖੇ 'ਚ ਲੱਗ ਜਾਣੀ ਹੈ, ਇਹਦੀ ਜਿੱਦ ਕਰੀ ਹੋਈ ਨੇ ਇਹਦਾ ਜੀਵਨ ਜਿਹੜਾ ਉਹ ਨਸ਼ਟ ਕਰ ਦੇਣਾ। ਸੋ ਆਪਾਂ ਨੇ ਆਪਣੇ ਬੱਚਿਆਂ ਦਾ ਖਿਆਲ ਰੱਖਣਾ। ਆਓ ਸਾਰੀ ਫਿਰ ਆਪਾਂ ਜਿੱਦਾਂ ਹੁਣ ਇਹ ਬੱਚਾ ਸਿਮਰਨ ਕਰਦਾ, ਇਹ ਤੋਂ ਵੀ ਇਹਦੇ ਨਾਲ ਨਾਲ ਆਪਾਂ ਵੀ ਜਿਹੜਾ ਸਿਮਰਨ ਕਰੀਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।